तेरे जैसे इंस्टाग्रामर रोज मारते हैं।
बोलो, बोलो, कौन है? हाथ कौन उठाया था? बोलो, क्या बोल रहा था तुम भाई?
उठाया तो बता, क्या करे तू?
हाँ, आपने उठाया था ना? बस ठीक है।
हाँ, मैंने उठाया तो बता।
हाँ, आप बोलिए, देख लो।
ਪਾਰਕਿੰਗ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ ਹੈ ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਪਾਰਕਿੰਗ ਦੇ ਦਰਮਿਆਨ ਪਾਰਕਿੰਗ ਨੂੰ ਲੈ ਕੇ ਹੀ ਬਹਿਸਬਾਜ਼ੀ ਸ਼ੁਰੂ ਹੋ ਜਾਂਦੀ ਹੈ ਤੇ ਇਸੇ ਦਰਮਿਆਨ ਹੀ ਇੱਕ ਸ਼ਖਸ ਜਿਹੜਾ ਰੋਬ ਝਾੜਦਾ ਹੋਇਆ, ਦਬੰਗ ਜਿਹੜਾ ਰੋਬ ਝਾੜਦਾ ਹੋਇਆ ਕਹਿੰਦਾ ਹੈ, ਤੇਰੇ ਜਿਵੇਂ ਇੰਸਟਾਗ੍ਰਾਮ ਤੇ ਰੋਜ਼ ਮਾਰਦਾ ਹੈ। ਤਾਂ ਹਾਲਾਂਕਿ ਹੁਣ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਪੁਲਿਸ ਦੇ ਵੱਲੋਂ ਇੱਥੇ ਇੱਕ ਡਰਾਈਵਰ ਤੇ ਉਸ ਨਾਲ ਹੋਰ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪਰ ਤਸਵੀਰਾਂ ਦੇਖੋ ਗ੍ਰੇਟਰ ਨੋਇਡਾ ਵੈਸਟ ਦੇ ਗੌਰ ਸਿਟੀ ਇੱਕ ਦੀਆਂ ਨੇ, ਜਿੱਥੇ ਫਸਟ ਐਵਨਿਊ ਦੇ ਵਿੱਚ ਪਾਰਕਿੰਗ ਵਿਵਾਦ ਦੌਰਾਨ ਇੱਕ ਸ਼ਖਸ ਰੋਬ ਝਾੜਦਾ ਹੋਇਆ ਕਹਿੰਦਾ ਕਿ ਤੇਰੇ ਵਰਗੇ ਤਾਂ ਇੰਸਟਾਗ੍ਰਾਮ ਤੇ ਰੋਜ਼ ਮਾਰਦਾ। ਹਾਲਾਂਕਿ ਇਹ ਵੀਡੀਓ ਵਾਇਰਲ ਹੋਣ ਦੀ ਦੇਰ ਸੀ ਕਿ ਅੱਗੋਂ ਪੁਲਿਸ ਨੇ ਵੀ ਕਾਰਵਾਈ ਕਰ ਦਿੱਤੀ ਹੈ।
तेरे जैसे इंस्टाग्रामर रोज मारते हैं।
बोलो, बोलो, कौन है? हाथ कौन उठाया था? बोलो, क्या बोल रहा था तुम भाई?
उठाया तो बता, क्या करे तू?
हाँ, आपने उठाया था ना? बस ठीक है।
हाँ, मैंने उठाया तो बता।
हाँ, आप बोलिए, देख लो।
तेरे जैसे इंस्टाग्रामर रोज मारते हैं।
बोलो, बोलो, कौन है? हाथ कौन उठाया था? बोलो, क्या बोल रहा था तुम भाई?
उठाया तो बता, क्या करे तू?
हाँ, आपने उठाया था ना? बस ठीक है।
हाँ, मैंने उठाया तो बता।
हाँ, आप बोलिए, देख लो।
ਪਾਰਕਿੰਗ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ ਹੈ ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਪਾਰਕਿੰਗ ਦੇ ਦਰਮਿਆਨ ਪਾਰਕਿੰਗ ਨੂੰ ਲੈ ਕੇ ਹੀ ਬਹਿਸਬਾਜ਼ੀ ਸ਼ੁਰੂ ਹੋ ਜਾਂਦੀ ਹੈ ਤੇ ਇਸੇ ਦਰਮਿਆਨ ਹੀ ਇੱਕ ਸ਼ਖਸ ਜਿਹੜਾ ਰੋਬ ਝਾੜਦਾ ਹੋਇਆ, ਦਬੰਗ ਜਿਹੜਾ ਰੋਬ ਝਾੜਦਾ ਹੋਇਆ ਕਹਿੰਦਾ ਹੈ, ਤੇਰੇ ਜਿਵੇਂ ਇੰਸਟਾਗ੍ਰਾਮ ਤੇ ਰੋਜ਼ ਮਾਰਦਾ ਹੈ। ਤਾਂ ਹਾਲਾਂਕਿ ਹੁਣ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਪੁਲਿਸ ਦੇ ਵੱਲੋਂ ਇੱਥੇ ਇੱਕ ਡਰਾਈਵਰ ਤੇ ਉਸ ਨਾਲ ਹੋਰ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪਰ ਤਸਵੀਰਾਂ ਦੇਖੋ ਗ੍ਰੇਟਰ ਨੋਇਡਾ ਵੈਸਟ ਦੇ ਗੌਰ ਸਿਟੀ ਇੱਕ ਦੀਆਂ ਨੇ, ਜਿੱਥੇ ਫਸਟ ਐਵਨਿਊ ਦੇ ਵਿੱਚ ਪਾਰਕਿੰਗ ਵਿਵਾਦ ਦੌਰਾਨ ਇੱਕ ਸ਼ਖਸ ਰੋਬ ਝਾੜਦਾ ਹੋਇਆ ਕਹਿੰਦਾ ਕਿ ਤੇਰੇ ਵਰਗੇ ਤਾਂ ਇੰਸਟਾਗ੍ਰਾਮ ਤੇ ਰੋਜ਼ ਮਾਰਦਾ। ਹਾਲਾਂਕਿ ਇਹ ਵੀਡੀਓ ਵਾਇਰਲ ਹੋਣ ਦੀ ਦੇਰ ਸੀ ਕਿ ਅੱਗੋਂ ਪੁਲਿਸ ਨੇ ਵੀ ਕਾਰਵਾਈ ਕਰ ਦਿੱਤੀ ਹੈ।
तेरे जैसे इंस्टाग्रामर रोज मारते हैं।
बोलो, बोलो, कौन है? हाथ कौन उठाया था? बोलो, क्या बोल रहा था तुम भाई?
उठाया तो बता, क्या करे तू?
हाँ, आपने उठाया था ना? बस ठीक है।
हाँ, मैंने उठाया तो बता।
हाँ, आप बोलिए, देख लो।
तेरे जैसे इंस्टाग्रामर रोज मारते हैं।
बोलो, बोलो, कौन है? हाथ कौन उठाया था? बोलो, क्या बोल रहा था तुम भाई?
उठाया तो बता, क्या करे तू?
हाँ, आपने उठाया था ना? बस ठीक है।
हाँ, मैंने उठाया तो बता।
हाँ, आप बोलिए, देख लो।
ਪਾਰਕਿੰਗ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ ਹੈ ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਪਾਰਕਿੰਗ ਦੇ ਦਰਮਿਆਨ ਪਾਰਕਿੰਗ ਨੂੰ ਲੈ ਕੇ ਹੀ ਬਹਿਸਬਾਜ਼ੀ ਸ਼ੁਰੂ ਹੋ ਜਾਂਦੀ ਹੈ ਤੇ ਇਸੇ ਦਰਮਿਆਨ ਹੀ ਇੱਕ ਸ਼ਖਸ ਜਿਹੜਾ ਰੋਬ ਝਾੜਦਾ ਹੋਇਆ, ਦਬੰਗ ਜਿਹੜਾ ਰੋਬ ਝਾੜਦਾ ਹੋਇਆ ਕਹਿੰਦਾ ਹੈ, ਤੇਰੇ ਜਿਵੇਂ ਇੰਸਟਾਗ੍ਰਾਮ ਤੇ ਰੋਜ਼ ਮਾਰਦਾ ਹੈ। ਤਾਂ ਹਾਲਾਂਕਿ ਹੁਣ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਪੁਲਿਸ ਦੇ ਵੱਲੋਂ ਇੱਥੇ ਇੱਕ ਡਰਾਈਵਰ ਤੇ ਉਸ ਨਾਲ ਹੋਰ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪਰ ਤਸਵੀਰਾਂ ਦੇਖੋ ਗ੍ਰੇਟਰ ਨੋਇਡਾ ਵੈਸਟ ਦੇ ਗੌਰ ਸਿਟੀ ਇੱਕ ਦੀਆਂ ਨੇ, ਜਿੱਥੇ ਫਸਟ ਐਵਨਿਊ ਦੇ ਵਿੱਚ ਪਾਰਕਿੰਗ ਵਿਵਾਦ ਦੌਰਾਨ ਇੱਕ ਸ਼ਖਸ ਰੋਬ ਝਾੜਦਾ ਹੋਇਆ ਕਹਿੰਦਾ ਕਿ ਤੇਰੇ ਵਰਗੇ ਤਾਂ ਇੰਸਟਾਗ੍ਰਾਮ ਤੇ ਰੋਜ਼ ਮਾਰਦਾ। ਹਾਲਾਂਕਿ ਇਹ ਵੀਡੀਓ ਵਾਇਰਲ ਹੋਣ ਦੀ ਦੇਰ ਸੀ ਕਿ ਅੱਗੋਂ ਪੁਲਿਸ ਨੇ ਵੀ ਕਾਰਵਾਈ ਕਰ ਦਿੱਤੀ ਹੈ।
तेरे जैसे इंस्टाग्रामर रोज मारते हैं।
बोलो, बोलो, कौन है? हाथ कौन उठाया था? बोलो, क्या बोल रहा था तुम भाई?
उठाया तो बता, क्या करे तू?
हाँ, आपने उठाया था ना? बस ठीक है।
हाँ, मैंने उठाया तो बता।
हाँ, आप बोलिए, देख लो।
तेरे जैसे इंस्टाग्रामर रोज मारते हैं।
बोलो, बोलो, कौन है? हाथ कौन उठाया था? बोलो, क्या बोल रहा था तुम भाई?
उठाया तो बता, क्या करे तू?
हाँ, आपने उठाया था ना? बस ठीक है।
हाँ, मैंने उठाया तो बता।
हाँ, आप बोलिए, देख लो।
ਪਾਰਕਿੰਗ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ ਹੈ ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਪਾਰਕਿੰਗ ਦੇ ਦਰਮਿਆਨ ਪਾਰਕਿੰਗ ਨੂੰ ਲੈ ਕੇ ਹੀ ਬਹਿਸਬਾਜ਼ੀ ਸ਼ੁਰੂ ਹੋ ਜਾਂਦੀ ਹੈ ਤੇ ਇਸੇ ਦਰਮਿਆਨ ਹੀ ਇੱਕ ਸ਼ਖਸ ਜਿਹੜਾ ਰੋਬ ਝਾੜਦਾ ਹੋਇਆ, ਦਬੰਗ ਜਿਹੜਾ ਰੋਬ ਝਾੜਦਾ ਹੋਇਆ ਕਹਿੰਦਾ ਹੈ, ਤੇਰੇ ਜਿਵੇਂ ਇੰਸਟਾਗ੍ਰਾਮ ਤੇ ਰੋਜ਼ ਮਾਰਦਾ ਹੈ। ਤਾਂ ਹਾਲਾਂਕਿ ਹੁਣ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਪੁਲਿਸ ਦੇ ਵੱਲੋਂ ਇੱਥੇ ਇੱਕ ਡਰਾਈਵਰ ਤੇ ਉਸ ਨਾਲ ਹੋਰ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪਰ ਤਸਵੀਰਾਂ ਦੇਖੋ ਗ੍ਰੇਟਰ ਨੋਇਡਾ ਵੈਸਟ ਦੇ ਗੌਰ ਸਿਟੀ ਇੱਕ ਦੀਆਂ ਨੇ, ਜਿੱਥੇ ਫਸਟ ਐਵਨਿਊ ਦੇ ਵਿੱਚ ਪਾਰਕਿੰਗ ਵਿਵਾਦ ਦੌਰਾਨ ਇੱਕ ਸ਼ਖਸ ਰੋਬ ਝਾੜਦਾ ਹੋਇਆ ਕਹਿੰਦਾ ਕਿ ਤੇਰੇ ਵਰਗੇ ਤਾਂ ਇੰਸਟਾਗ੍ਰਾਮ ਤੇ ਰੋਜ਼ ਮਾਰਦਾ। ਹਾਲਾਂਕਿ ਇਹ ਵੀਡੀਓ ਵਾਇਰਲ ਹੋਣ ਦੀ ਦੇਰ ਸੀ ਕਿ ਅੱਗੋਂ ਪੁਲਿਸ ਨੇ ਵੀ ਕਾਰਵਾਈ ਕਰ ਦਿੱਤੀ ਹੈ।
तेरे जैसे इंस्टाग्रामर रोज मारते हैं।
बोलो, बोलो, कौन है? हाथ कौन उठाया था? बोलो, क्या बोल रहा था तुम भाई?
उठाया तो बता, क्या करे तू?
हाँ, आपने उठाया था ना? बस ठीक है।
हाँ, मैंने उठाया तो बता।
हाँ, आप बोलिए, देख लो।